ਪਰ ਇਹ ਵਿਸ਼ੇਸ਼ ਕਰਕੇ ਗੁਰੂ ਰਾਮ ਦਾਸ ਜੀ ਦਾ ਪ੍ਰਕਾਸ਼ ਜਿਹੜਾ ਬਿਲੰਗ ਕੇ ਗਿਆ ਹੈ ਬੰਦੀ ਸ਼ੋਰ ਦੇ ਸੁਝਿਆ ਰਿਹਾ ਹੈ ਉਸ ਨੂੰ ਸਮਰਪਤ ਫਿਰ ਪਾਈ ਸਾਹਿਬ ਜੀ ਨੇ ਆਪ ਜਪੋ ਅਵਰਹ ਨਾਮ ਚ ਪਾਵੋ ਇਸ ਧਾਤੂ ਨੂੰ ਲੈ ਕੇ ਇਸ ਸਥਾਨ ਤੇ ਪੰਜ ਰੋਜਾ ਗੁਰਮਤ ਸਮਾਗਮ ਰੱਖਿਆ ਆਓ ਜਿੰਨੇ ਇੱਥੇ ਬੈਠੇ ਹੋ ਜਿੰਨੇ ਘਰਾਂ ਜੇ ਬੈਠ ਕੇ ਇਸ ਸਮਾਗਮ ਦਾ आनंद मां दे हो नाम ਦੋਵੇਂ ਹੱਥ ਜੋੜਨ ਲੋ ਸਤਿਗੁਰ ਜੀ ਵੱਲੋਂ ਬੁਲੰਦ ਕੀਰਤੀ ਫਤਿਹ ਬੁਲਾਓ ਅਦਬ ਸਤਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਸਤਿਗੁਰ ਜੀ ਦਾ ਪ੍ਰਕਾਸ਼ ਜਿਹੜਾ ਲੰਘ ਕੇ ਗਿਆ ਹੈ ਸਤਿਗੁਰੂ ਜੀ ਬਹੁਤ ਹੀ ਦਿਆਲੂ ਨੇ ਜਦੋਂ ਵੀ ਗੁਰੂ ਰਾਮ দাশ ਪਿਤਾ ਜੀ ਦੀ ਸ਼ਰਨ ਵਿੱਚ ਜਾਣਾ ਹੈ ਨਾ ਨਿਮਰਤਾ ਦੇ ਨਾਲ ਹਿਰਦੇ ਦੀ ਝੋਲੀ ਅੱਡ ਕੇ ਜਾਣਾ ਹੈ ਮੈਂ ਅਕਸਰ ਕਈ ਵਾਰ ਤੁਹਾਡੇ ਚਰਨਾਂ ਜੱਗੇ ਵੀ ਬੇਨਤੀ ਕਰਦਾ ਹੁੰਨਾ ਹਾਂ ਪਾਗਾਂ ਵਾਲਿਓ ਇੱਥੇ ਆ ਕੇ ਦੋਵੇਂ ਹੱਥ ਜੋੜ ਕੇ ਹੋਈ ਬੇਨਤੀ ਕਰਨੀ ਹੈ ਏਹ ਗਰੀਬ ਨਿਵਾਜ ਸਤਿਗੁਰੂ ਜੀ ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ ਪਿਤਾ ਜੀ ਤੁਹਾਡੇ ਵਰਗਾ ਕੋਈ ਦਾਨੀ ਨਹੀਂ ਤੇ ਮੇਰੇ ਵਰਗਾ ਕੋਈ ਭਿਖਾਰੀ ਨਹੀਂ ਇਹ ਬੇਨਤੀ ਕਰਦੀ ਹੈ ਏਹ ਗਰੀਬ ਨਿਵਾਜ ਤੋ ਸੋ ਨਾਥ ਅਨਾਥ ਨਮੋਸਰ ਤੇਰੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ ਤੋ ਸੋ ਨਾਥ ਅਨਾਥ ਨਮੋਸਰ ਪਿਤਾ ਜੀ ਤੋ ਸੋ ਨਾ ਦਾਨੀ ਨਮੋਸੋ ਭਿਖਾਰੀ ਤੇਰੇ ਵਰਗਾ ਕੋਈ ਦਾਨੀ ਨਹੀਂ ਤੇ ਮੇਰੇ ਵਰਗਾ ਕੋਈ ਭਿਖਾਰੀ ਨਹੀਂ ਮੋਸੋ ਨਦੀਨ ਦਿਆਲ ਨਾ ਤੋਸਰ ਮੋਸੋ ਅਗਿਆਨ ਨਾ ਤੋਸ ਵਿਚਾਰੀ ਮੇਰੇ ਵਰਗਾ ਕੋਈ ਅਗਿਆਨੀ ਨਹੀਂ ਸਤਿਗੁਰ ਦੀ ਤੇਰੇ ਵਰਗਾ ਕੋਈ ਸਤਿਗੁਰਮਾਨ ਨਹੀਂ ਕੋਈ ਮੋਸੋ ਅਗਿਆਨ ਨਾ ਤੋਸ ਵਿਚਾਰੀ ਮੋਸੋ ਨਾ ਪਤਿਤ ਨਾ ਪਾਵਨ ਤੋਸਰ ਮੋਸੂ ਬਿਕਾਰੀ ਨਾ ਤੂ ਸੂਪਕਾਰੀ ਅਖੀਰ ਤੇ ਭਾਈ ਗੁਰਦਾਸ ਜੀ ਕਹਿੰਦੇ ਮੇਰੇ ਹੈ ਅਬਗੁਣ ਏ ਗੁਰੂ ਰਾਮਦਾਸ ਪਿਤਾ ਜੀ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਤੁਸੀਂ ਗੁਨਾ ਦੇ ਸਾਗਰ ਹੋ ਗੁਰੂ ਰਾਮਦਾਸ ਪਿਤਾ ਜੀ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਜਾਤ ਰਸਤਲ ਓੜ ਤੁਹਾਰੀ ਬੋਲੋ ਮੇਰੇ ਹੈ ਅਬਗੁਣ ਤੋਂ ਗੁਣ ਸਾਗਰ ਗੁਲੂ ਮੇਰੇ ਹੈ ਅਵਗੁਣ ਤੋਂ ਗੁਣ ਸਾਗਰ ਪਟਕੀਰਤ ਜੀ ਵੀ ਕਹਦੇ ਹਮ ਅਵਗੁਣ ਭਰੇ ਏਕ ਗੁਣ ਨਹੀਂ ਅੰਮ੍ਰਿਤ ਛਾੜ ਵਿਖੇ ਵਿਖਾਹੀ ਮਾਇਆ ਮੋਹ ਭਰਮ ਪੈ ਭੁੱਲੇ ਸਤਦਾਰਾ ਸਿਉ ਪੀਤ ਲਗਾਈ ਇੱਕ ਉੱਤਮ ਪੰਥ ਸੁਣਿਓ ਗੁਰੂ ਸੰਗਤ ਤਹਿ ਮਿਲੰਤ ਜਮ ਤਰਾਸ ਬਿਟਾਈ ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਨਾਈ ਮੇਰੇ ਹੈ ਅਬ ਗੁਣ ਤੂੰ ਗੁਣ ਸਾਗਰ ਭਾਈ ਗੁਰਦਾਸ ਜੀ ਕਹਦੇ ਹਾਂ ਅਪਰਾਧੀ ਗੁਨੇਗਾਰ ਹਾਂ ਬੇਮੁਖ ਮੰਦਾ ਚੋਰ ਯਾਰ ਜੁਆਰ ਹਾਂ ਪੜ ਕਰ ਜੋ ਹੰਦਾ ਨਿੰਦਕ ਦੁਸ਼ਟ ਹਰਾਮ ਕੋ ਠਗ ਦੇ ਸਠ ਗੰਦਾ ਕਾਮ ਕ੍ਰੋਧ ਮਦ ਲੋਭ ਮੋਹ ਹੰਕਾਰ ਕਰੰਦਾ ਵਿਸ਼ਵਾਸ ਘਾਤੀ ਅਕਿਰਤ ਕੰਨ ਮੈਂ ਕੋ ਨ ਰਖੰਦਾ ਅਖੀਰ ਤੇ ਕਹਿੰਦੇ ਸਿਮਰ ਮੁਰੀਦਾ ਢਾਡੀਆਂ ਸਤਿਗੁਰ ਬਖਸ਼ੰਦਾ ਮੇਰੇ ਹੈ ਅਬਗੁਨ ਤੂੰ ਗੁਣ ਸਾਗਰ ਜਾਤ ਰਸਤਲ ਓੜ ਤੁਹਾਰੀ ਗੁਰੂ ਰਾਮਦਾਸ ਪਿਤਾ ਜੀ ਬੜੇ ਦਿਆਲੂ ਨੇ ਬੜੇ ਕਿਰਪਾਲੂ ਨੇ ਗੁਰੂ ਰਾਮਦਾਸ ਜੀ ਸਤ ਸੰਗੀਓ ਮੈਂ ਅੱਗੇ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੁੰਨਾ ਤੁਹਾਡੇ 'ਚ ਕੋਈ ਗੁਰਮਖੀ ਪਿਆਰ ਹੈ ਨਾ ਸਤਗੁਰ ਦੇ ਦਰਸ਼ਨਾਂ ਵਾਸਤੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਗਿਆ ਜੇ ਗੁਰੂ ਰਾਮਦਾਸ ਦੇ ਦਰ ਤੇ ਗਿਆ ਨਾ ਉਹ ਕੀ ਵੇਖਦਾ ਇੱਕ ਸਰੀਰ ਬਾੜ-ਬਾੜ ਗੁਰੂ ਰਾਮਦਾਸ ਦੇ ਘਰ ਦੇ ਲੰਗਰਾਂ ਵੱਲ ਲਮਸ਼ਕਾਰ ਕਰੀ ਜਾ ਰਿਹਾ ਹੈ ਗੁਰੂ ਰਾਮਦਾਸ ਦੇ ਲੰਗਰਾਂ ਵੱਲ ਨਮਸਕਾਰ ਕਰੀ ਜਾ ਰਿਹਾ ਹੈ ਉਹਨੇ ਮੁੱਢੇ ਤੋਂ ਹਲਾਇਆ ਉਹ ਭਲਿਆ ਕੀ ਗੱਲ ਸਤਗੁਰ ਜੀ ਦਾ ਦਰਬਾਰ ਉਧਰ ਹੈ ਸੰਗਤਾਂ ਉੱਥੇ ਜਾ ਕੇ ਨਮਸਕਾਰ ਕਰਦੀਆਂ ਨੇ ਦਰਸ਼ਨ ਦਿਦਾਰੇ ਕਰਦੀਆਂ ਨੇ ਤੂੰ ਗੁਰੂ ਰਾਮਦਾਸ ਪਿਤਾ ਜੀ ਦੇ ਲੰਗਰਾਂ ਵੱਲ ਨਮਸਕਾਰ ਕਰੀ ਜਾ ਰਿਹਾ ਤ ਅੱਗੋਂ ਉਹ ਸਰੀਰ ਤੇ ਦੁਮੇ ਹੱਥ ਜੋੜਨੇ ਅੱਖ ਲਗਾ ਭਲਿਆ ਮੈਨੂੰ ਵੀ ਪਤਾ ਹੈ ਗੁਰੂ ਰਾਮਦਾਸ ਪੀਤਾ ਜੀ ਦਾ ਦਰਬਾਰ ਉਧਰ ਹੈ ਮੈਂ ਵੀ ਉਧਰ ਜਾ ਕੇ ਅਜੇ ਨਮਸਕਾਰ ਕਰਨੀ ਹੈ ਪਰ ਅੱਜ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਮੇਰੇ ਅੰਦਰ ਇੱਕ ਪਿਆਰ ਆ ਗਿਆ ਬੇ ਕੀ ਪਿਆਰ ਆਇਆ ਤੇਰੇ ਅੰਦਰ ਕਿੰਦਾ ਜੀ ਮੇਰੇ ਅੰਦਰ ਇਹ ਪਿਆਰ ਆ ਗਿਆ ਏ ਗੁਰੂ ਰਾਮਦਾਸ ਪੀਤਾ ਜੀ ਤੁਸੀਂ ਤਾਂ ਤਨ ਹੋ ਹੀ ਏ ਗੁਰੂ ਰਾਮਦਾਸ ਤੁਸੀ ਦਾ ਧੰਨ ਹੋ ਹੀ ਤੁਹਾਡੇ ਲੰਗਰ ਵੀ ਧੰਨ ਨੇ ਹੇ ਗਰੀਬ ਨਵਾਜ ਗੁਰੂ ਗ੍ਰਾਮਦਾਸ ਪਿੱਤਾ ਜੀ ਤੁਹਾਡੇ ਲੰਗਰ ਵੀ ਧੰਨ ਨੇ ਤੁਹਾਡੇ ਲੰਗਰ ਵੀ ਧੰਨ ਨੇ ਹੇ ਸਤਿਗੁਰ ਜੀ ਜੇ ਕੋਈ ਅਪਹਾਗਾ ਬੰਦਾ ਤੁਹਾਡੇ ਲੰਗੜਾ ਵਿੱਚ ਆ ਕੇ ਸ਼ਰਦਾ ਦਾ ਨਾਮ ਸੇਵਾ ਕਰ ਲਵੇ ਨਾ ਉਹ ਵੀ ਭਾਗਾ ਵਾਲਾ ਬਣ ਜਾਂਦਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੇ ਕੋਈ ਕਰਮਹੀਰ ਬੰਦਾ ਸ਼ਰਦਾ ਭਾਵਨਾ ਦੇ ਨਾਲ ਤੁਹਾਡੇ ਲੰਗੜਾ 'ਚ ਆ ਕੇ ਸੇਵਾ ਕਰ ਲਵੇ ਗਰੀਬ ਨਿਵਾਜ ਜੀ ਉਹ ਵੀ ਸੋਹਣੇ ਕਰਮਾਂ ਵਾਲਾ ਚੰਗੇ ਕਰਮਾਂ ਵਾਲਾ ਬਣ ਜਾਂਦਾ ਹੈ। ਏ ਗੁਰੂ ਰਾਮਦਾਸ ਜੀ ਤੁਹਾਡੇ ਲੰਗਰ ਵੀ ਧੰਨ ਨੇ। ਆਹ ਕੋ ਏ ਗੁਰੂ ਰਾਮਦਾਸ ਜੀ ਤੁਹਾਡੇ ਲੰਗਰ ਵੀ ਧੰਨ ਨੇ। ਬੜੇ ਦਿਆਲੂ ਨੇ ਗੁਰੂ ਰਾਮਦਾਸ ਪਿਤਾ ਜੀ। ਬੜੇ ਕਿਰਪਾਲੂ ਨੇ। ਮੈਂ ਕੁਦਰਤੀ ਰਾਤ ਇੱਕ ਕਿਤਾਬ ਪੜਦਾ ਬਿਆਸਾਂ। ਉਹ ਕਿਤਾਬ ਦਾ ਨਾਮ ਹੈ ਜੀ ਹਰਿਮੰਦਰ ਦਰਸ਼ਨ। ਤਾਂ ਲਿਖਣ ਵਾਲੇ ਨੇ ਡਾਕਟਰ ਸਰੂਪ ਸਿੰਘ ਅਲੱਗ ਜੀ ਉਹਨਾਂ ਨੇ ਇਹ ਗੁਰਮਖੋ ਕਿਤਾਬ ਲਿਖੀ 38 ਨੰਬਰ ਲੇਖ ਜੋ ਹੈ ਗੁਰਮਖੋ ਉਹਦੇ ਜ ਇਹ ਜ਼ਿਕਰ ਕੀਤਾ ਉਹਨਾਂ ਨੇ ਕਹਿੰਦੇ ਮੈਂ ਲੰਡਨ ਗਿਆ ਜਿਸ ਵੇਲੇ ਮੈਂ ਲੰਡਨ ਤੋਂ ਵਾਪਸ ਆਉਣਾ ਸੀ ਨਾ ਇਹ 1983 ਦਾ ਜ਼ਿਕਰ ਜੀ ਗੁਰਮਖੋ ਕਹਿੰਦੇ ਲੰਡਨ ਤੋਂ ਵਾਪਸ ਆਉਣਾ ਹੀ ਥਰੋ ਹਵਾਈ ਅੱਡੇ ਤੇ ਮੈਂ ਉੱਥੇ ਲੈਂਡ ਚ ਲੱਗ ਗਿਆ ਆਪਣਾ ਸਮਾਨ ਜਮਾ ਕਰਾਉਣਾ ਸੀ ਤੇ ਕਹਿੰਦੇ ਜਦੋਂ ਮੇਰੀ ਵਾਰੀ ਆਈ ਤਾਂ ਮੈਂ ਅਖੀਰ ਤੇ ਲਾਈਨ ਵਿੱਚ ਤੇ ਜਿਹੜੀ ਬੀਬੀ ਸਮਾਨ ਚੈੱਕ ਕਰਦੀ ਪਈ ਨਾ ਉਹਦੇ ਗਲ ਦੇ ਵਿੱਚ ਇੱਕ ਟੈਗ ਪਿਆ ਟੈਗ ਤੇ ਲਿਖਿਆ ਜੀਨ ਕਹਿੰਦੇ ਮੈਨੂੰ ਪਤਾ ਲੱਗ ਗਿਆ ਉਹ ਗੋਰੀ ਬੀਬੀ ਇਹਦਾ ਨਾਮ ਜੀਨ ਹੈ ਤੇ ਕਹਿੰਦੇ ਜਦੋਂ ਮੇਰੀ ਵਾਰੀ ਆਈ ਤੇ ਮੇਰੇ ਵੱਲ ਵੇਖ ਕੇ ਨਾ ਉਹ ਬੀਬੀ ਥੋੜਾ ਮੁਸਕਰਾ ਪਈ ਕਹਿੰਦੀ ਸਿੰਘ ਸਾਹਿਬ ਜੀ ਆਜ ਨੇ ਕਿੱਥੇ ਜਾਣਾ ਹੈ ਤੇ ਕਹਿੰਦਾ ਮੈਂ ਅਗੋ ਆਖਿਆ ਕਿ ਮੈਂ ਭਾਰਤ ਜਾਣਾ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਣਾ ਹੈ ਤੇ ਉਹ ਬੀਬੀ ਆਖਣਗੇ ਅੱਛਾ ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ 골ਡਨ ਟੈਂਪਲ ਹੈ ਜਿੱਥੇ ਕਹਿੰਦਾ ਕਿ ਮੈਂ ਸਿਰ ਹਲਾਇਆ ਹਾਂ ਮੈਂ 골ਡਨ ਟੈਂਪਲ ਜਾਣਾ ਹੈ ਤੇ ਕਹਿੰਦੇ ਬੀਬੀ ਨੇ ਫਿਰ ਅਗਲਾ ਸਵਾਲ ਕੀਤਾ ਕਹਿੰਦੇ ਤੁਸੀਂ 골ਡਨ ਟੈਂਪਲ ਦਰਸ਼ਨ ਕਰਨ ਵਾਸਤੇ ਜਾਓਗੇ ਅੱਗੋਂ ਡਾਕਟਰ ਸੂਸਿੰਗ ਲੱਗ ਜੀ ਕਹਿੰਦੇ ਕਿਤੇ ਮੈਂ ਕਿਹਾ ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਮੈਂ ਗੁਰੂ ਰਾਮਦਾਸ ਦੇ ਘਰ 골ਡਨ ਟੈਪਰ ਦਰਸ਼ਨ ਕਰਨ ਵਾਸਤੇ ਜਾਣਾ ਹੈ ਉਸ ਤੋਂ ਬਾਅਦ ਆਪਣੇ ਘਰ ਜਾਵਾਂਗਾ ਤੇ ਕਹਿੰਦੇ ਉਹ ਬੀਬੀ ਆਖਣ ਲੱਗੀ ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਗਈ ਸੀ ਨਾ ਦੋ ਚੀਜ਼ਾਂ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਸੀ ਉਹ ਗੁਰੂ ਰਾਮਦਾਸ ਦੇ ਦਰਸ਼ਨ ਜਿਦਾਰੇ ਅੱਜ ਵੀ ਮੇਰੀਆਂ ਅੱਖੀਆਂ ਦੇ ਵਿੱਚ ਵਸੇ ਹੋਏ ਨੇ ਉਹ ਘਰ ਬੜਾ ਨਿਰਾਲਾ ਹੈ ਉਹ ਘਰ ਬੜਾ ਪੁਨੀਤ ਹੈ ਉਹਨਾਂ ਪਲੀ ਦੀਆਂ ਅੱਖਾਂ ਗਰਮ ਕੋ ਕਹਿੰਦੇ ਘਰ ਬੜਾ ਪੁਨੀਤ ਹੈ ਕਹਿੰਦੀ ਸਰਦਾਰ ਜੀ ਸਿੰਘ ਸਾਹਿਬ ਜੀ ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਦਰਸ਼ਨਾਂ ਵਾਸਤੇ ਗਈ ਸੀ ਨਾ ਜਿਹੜਾ ਆਨੰਦ ਜਿਹੜੀ ਮਨ ਦੀ ਸ਼ਾਂਤੀ ਉੱਥੋਂ ਮੈਨੂੰ ਮਿਲੀ ਨਾ ਉਹ ਅੱਜ ਤੱਕ ਕਿਤੇ ਹੋ ਨਹੀਂ ਮਿਲੀ ਕਿੰਦੀ ਐਡਾ ਪਵਿੱਤਰ ਅਸਥਾਨ ਐਡਾ ਪੁਨੀਤ ਅਸਥਾਨ ਹਰ ਵੇਲੇ ਗੁਰੂ ਰਾਮਦਾਸ ਜੀ ਬਖਸ਼ਿਸ਼ਾਂ ਵਰਤਦੀਆਂ ਨੇ ਤੇ ਦੋ ਚੀਜ਼ਾਂ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਤੇ ਅੱਗੋਂ ਡਾਕਟਰ ਸੂਪ ਸਿੰਘ ਲੱਗਦੀ ਕਿਤੇ ਮੈਂ ਆਖਿਆ ਕਿਹੜੀਆਂ ਦੋ ਚੀਜ਼ਾਂ ਉਹ ਕਹਿੰਦੀ ਇੱਕ ਤਾਂ ਅਠੇ ਪਹਿਰ ਪਰਮੇਸ਼ਰ ਦੀ ਸਿਫਤ ਹੁੰਦੀ ਹੈ ਕੀਰਤਨ ਰੂਪ ਦੇ ਵਿੱਚ ਉਸ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਨੇ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਨੇ ਉਹ ਬੜਾ ਰਸਮੀ ਮਾਹੌਲ ਹੈ ਉਹ ਚੀਜ਼ ਨੇ ਬੜਾ ਮੈਨੂੰ ਪ੍ਰਭਾਵਿਤ ਕੀਤਾ ਤੇ ਕਹਿੰਦੇ ਮੈਂ ਆਖਿਆ ਦੂਸਰੀ ਚੀਜ਼ ਤੇ ਅੱਗੋਂ ਬੀਬੀ ਬੜੀ ਨਿਮਰਤਾ ਦੇ ਨਾਲ ਆਖਣ ਲੱਗੀ ਉਹ ਗੋਰੀ ਉਧਰ ਦੇ ਦੇਸ਼ ਦੀ ਬੀਬੀ ਹੈ ਨਾਮ ਉਹਦਾ ਜੀਨ ਹੈ ਉਹ ਕਹਿੰਦੀ ਦੂਸਰੀ ਚੀਜ਼ ਕਹਿੰਦੀ ਜੇ ਗੁਰੂ ਰਾਮ ਦਾ ਪਿੱਤਾ ਦੇ ਘਰ ਪਰ ਕਰਮਾਂ ਦੇ ਵਿੱਚ ਨਿਸ਼ਕਾਮ ਸੇਵਾ ਦਾ ਜਦੋਂ ਸੇਵਾ ਕਰਦੇ ਨੇ ਨਾ ਉਹ ਚੀਜ਼ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਗੁਰੂ ਰਾਮ ਦਾ ਜੇ ਪਰ ਕਰਮਾਂ ਐ ਲਿਸ਼ਕਦੀਆਂ ਨੇ ਹਰ ਕੋਈ ਨਿਸ਼ਕਾਮ ਸੇਵਾ ਕਰ ਰਿਆ ਹੈ ਤੇ ਵੱਡੀ ਗੱਲ ਹੈ ਚਾਰੇ ਨੁਕਰਾਂ ਤੇ ਠੰਡੇ ਜਲਦੀਆਂ ਸ਼ਕੀਲਾਂ ਲੱਗੀਆਂ ਹੋਈਆਂ ਨੇ ਕਿਸੇ ਨੂੰ ਪਿਆਸ ਲੱਗੇ ਉਹ ਠੰਡੇ ਜਲਦੀ ਸ਼ਪੀਲ ਪੀਵੇ ਪਾਣੀ ਪੀ ਕੇ ਪਿਆਸ 부ਝਾ ਲਵੇ ਜੇ ਆਤਮਿਕ ਪਿਆਸ ਲੱਗੇ ਉਹ ਕੀਰਤਨ ਸੁਣ ਕੇ ਉਹ ਪਿਆਸ 부ਝਾ ਲਵੇ ਜੇ ਕਿਸੇ ਨੂੰ ਭੁੱਖ ਲੱਗੇ ਉਹ ਗੁਰੂ ਕੇ ਲੰਗਰ 'ਤ ਜਾ ਕੇ ਪ੍ਰਸ਼ਾਦਾ ਛਕ ਲਵੇ ਜੇ ਕਿਸੇ ਨੂੰ ਚਾਹ ਦੀ ਲੋਰ ਹੈ ਉਹ ਜਾ ਕੇ ਚਾਹ ਪੀ ਲਵੇ ਕਹਿੰਦੀ ਸਰਦਾਰ ਜੀ ਕਮਾਲ ਦੀ ਗੱਲ ਹੈ ਕਮਾਲ ਦੀ ਗੱਲ ਹੈ ਬਿਨਾ ਜੇ ਉਹਨੂੰ ਹੱਥ ਲਾਇਆ ਇਹ ਸਭ ਚੀਜ਼ਾਂ ਗੁਰੂ ਰਾਮਦਾਸ ਦੇ ਘਰੋਂ ਮਿਲਦੀਆਂ ਨੇ ਕਹਿੰਦੀ ਸਰਦਾਰ ਜੀ ਵੇਖੋ ਨਾ ਕਮਾਲ ਦੀ ਗੱਲ ਹੈ ਇਹ ਚੀਜ਼ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਬਿਨਾ ਜੇਬ ਨੂੰ ਹੱਥ ਲਾਇਆ ਗੁਰੂ ਰਾਮਦਾਸ ਦੇ ਘਰੋਂ ਇਹ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਬੁਲੇ ਸੋਨਿਹਾਲ ਸਤਿ ਸ੍ਰੀ ਅਕਾਲ ਕਹਿੰਦੀ ਓਥੇ ਜਾ ਕੇ ਇਹਨਾਂ ਰਸ ਆਉਂਦੇ ਹੈ ਜਿਵੇਂ ਇੱਕ ਧੀ ਆਪਣੇ ਪਿਤਾ ਦੇ ਘਰ ਚਲੇ ਜਾਂਦੀ ਹੈ ਸਭ ਟੈਨਸ਼ਨਾਂ ਉਹਦੀਆਂ ਦੂਰ ਹੋ ਜਾਂਦੀਆਂ ਨੇ ਸਭ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ ਕਹਿੰਦੇ ਗੁਰੂ ਰਾਮਦਾਸ ਜੀ ਐਡੇ ਸਾਂਝੇ ਪਿਤਾ ਜੀ ਨੇ ਸਾਂਝੇ ਰੈਬਰ ਨੇ ਗੁਰੂ ਰਾਮਦਾਸ ਜੀ ਤੂੰ ਸਾਂਝਾ ਸਾਹਿਬ ਬਾਪ ਹਮਾਰਾ ਕਿੰਦੇ ਬਿਨਾ ਭੇਦ ਭਾਵ ਕੀਤੇ ਆ ਬਿਨਾ ਜਾਤ ਵਾਤ ਵੇਖਿਆ ਉੱਥੇ ਹਰ ਤਰੂ ਸਤਕਾਰ ਮਿਲਦਾ ਹੈ ਇੱਕੋ ਪੰਗਤ ਬੈਠ ਕੇ ਸਭ ਪ੍ਰਸ਼ਾਦਾ ਛਕਦੇ ਨੇ ਕਿਸੇ ਨਾਲ ਕੋਈ ਜਾਤ ਵਾਤ ਦਾ ਵਿਤਕਰਾ ਨਹੀਂ ਕਿਸੇ ਨਾਲ ਕੋਈ ਭੇਦ ਭਾਵ ਨਹੀਂ ਕੀਤਾ ਜਾਂਦਾ ਉੱਥੇ ਕਹਿੰਦੇ ਜਿਵੇਂ ਇੱਕ ਧੀ ਨੂੰ ਆਪਣੇ ਪਿਤਾ ਦੇ ਘਰ ਜਾ ਕੇ ਸਾਰੀਆਂ ਧੀ ਦੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ ਨਾ ਕਿੰਦੀ ਇਸੇ ਤਰ੍ਹਾਂ ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਗਈ ਨਾ ਜਾ ਕੇ ਨਮਸਕਾਰ ਕੀਤੀ ਉਹ ਆਨੰਦ ਮਾਣਿਆ ਸਰਦਾਰ ਦੀ ਸੱਚ ਜਾਣਿਓ ਸੱਚ ਜਾਣਿਓ ਬਈਆ ਸਾਰੀਆਂ ਟੈਨਸ਼ਨਾਂ ਤੇ ਚਿੰਤਾਵਾਂ ਦੂਰ ਹੋ ਗਈਆਂ ਸਰਦਾਰ ਜੀ ਤੁਹਾਨੂੰ ਇੱਕ ਬੇਨਤੀ ਹੈ ਮੇਰੀ ਅਗੋਂ ਡਾਕਟਰ ਸਰੂਪ ਸਿੰਘ ਲੱਗਦੀ ਲੈ ਦੇ ਕਿਤੇ ਦੱਸ ਬੀਬਾ ਕੀ ਕਹਿਣਾ ਚਾਹੁੰਦੀ ਆ ਕਿੰਦੀ ਜਦੋਂ ਗੁਰੂ ਰਾਮਦਾਸ ਦੇ ਘਰ ਜਾਓਗੇ ਨਾ ਜਿੱਥੇ ਤੁਸੀਂ ਨਮਸਕਾਰ ਕਰੋ ਉੱਥੋਂ ਮੇਰੇ ਵੱਲੋਂ ਵੀ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰ ਦੇਣੀ ਹੈ ਗੁਰੂ ਰਾਮਦਾਸ ਜੀ ਬੜੇ ਜ਼ਿਆਲੂ ਨੇ ਬੜੇ ਕਿਰਪਾਲੂ ਨੇ ਦੁਨਿਆਵੀ ਦਾਤਾਂ ਨਾਲ ਵੀ ਨਿਮਾਜਦੇ ਨੇ ਤੇ ਪਰਮਾਰਥ ਦੀ ਦਾਤਾਂ ਦੇ ਨਾਲ ਵੀ ਨਿਮਾਜਦੇ ਨੇ ਗੁਰੂ ਰਾਮਦਾਸ ਜੀ ਦੀਨ ਤੇ ਦੁਨੀਆਂ ਦੇ ਮਾਲਕ ਨੇ ਸਾਂਝੇ ਰਹਿਬਰ ਨੇ ਅਗੋਂ ਡਾਕਟਰ ਸੂਪ ਸਿੰਘ ਕੀ ਟਿੱਪਦਾ ਕੀ ਲਿਖਦੇ ਕਹਿੰਦੇ ਫਿਰ ਉਸ ਦਿਨ ਮੇਰੀ ਗੁਰੂ ਰਾਮਦਾਸ ਜੀ ਦੇ ਘਰ ਸ਼ਰਧਾ ਹੋਰ ਵੱਜ ਗਈ ਸ਼ਰਧਾ ਹੋਰ ਵੱਜ ਗਈ ਕਿਤੇ ਮੈਂ ਆਖਿਆ ਗੁਰੂ ਰਾਮਦਾਸ ਜੀ ਤਾਂ ਤੇਰੀ ਕਿਰਪਾ ਹੈ ਜਿਹਦੇ ਉੱਪਰ ਤੂੰ ਕਿਰਪਾ ਕਰ ਦਵੇਂ ਉਹਦੀ ਸ਼ਰਧਾ ਬਣ ਜਾਂਦੀ ਹੈ ਕਿਤੇ ਮੈਂ ਆਪਣੇ ਅੰਦਰ ਝਾਤੀ ਵਾਰੀ ਮੈਂ ਆਖਿਆ ਗੁਰੂ ਰਾਮਦਾਸ ਜੀ ਅਸੀਂ ਸਿੱਖਾਂ ਇਹ ਦੂਜੇ ਧਰਮ ਦੀ ਹੈ ਗੈਰ ਸਿੱਖ ਹੈ ਪਰ ਸ਼ਰਧਾ ਦੇ ਮਾਮਲੇ ਦੇ ਵਿੱਚ ਇਹ ਮੇਰੇ ਨਾਲ ਵੀ ਤੁਹਾਡੀ ਕਿਰਪਾ ਨਾਲ ਅੱਗੇ ਹੈ ਇਹ ਸ਼ਰਦਾ ਦੇ ਮਾਮਲੇ 'ਚ ਮੇਰੇ ਨਾਲੋਂ ਵੀ ਆ ਗੁਆ ਵੱਧ ਚੁੱਕੀ ਹੈ ਤੇ ਕਿੰਦੇ ਇਸ ਚੀਜ਼ ਦੀ ਮੈਨੂੰ ਖੁਸ਼ੀ ਹੋਈ ਤੇ ਕਿੰਦੇ ਫਿਰ ਗੁਰੂ ਗ੍ਰਾਮ ਦਾ ਜੇ ਘਰ ਦੇ ਦੋ ਇੱਥੇ ਆਇਆ ਨਾ ਅੰਮ੍ਰਿਤਸਰ ਇੱਥੇ ਆਪ ਨਮਸਕਾਰ ਕੀਤੀ ਕਿੰਦੇ ਦੂਜੀ ਵਾਰ ਜਦੋਂ ਮੈਨੂੰ ਮੈਂ ਮੱਥਾ ਟੇਕਿਆ ਨਾ ਮੈਨੂੰ ਐਦਾਂ ਮਹਿਸੂਸ ਹੋਇਆ ਜਿਵੇਂ ਉਹ ਬੀਬੀ ਵੀ ਗੁਰੂ ਗ੍ਰਾਮ ਦਾ ਦੇ ਚਰਨਾਂ 'ਤੇ ਮੱਥਾ ਟੇਕ ਰਹੀ ਹੋਵੇ ਵੇਖੋ ਗੱਲ ਸ਼ਰਦਾ ਭਾਵਨਾ ਦੀ ਵੇਖੋ ਏ ਭਾਈ ਸਾਹਿਬ ਇਹ ਜੋ ਸਮਾਗਮ ਰੱਖਦੇ ਨੇ ਸਾਡੇ ਅੰਦਰ ਸ਼ਰਦਾ ਬਣ ਜਾਵੇ ਗੁਰੂ ਪ੍ਰਤੀ ਪਿਆਰ ਵਧ ਜਾਵੇ ਪਿਆਰ ਤੇ ਵਾਧਾ ਹੋ ਜਾਵੇ ਗੱਲ ਸ਼ਰਦਾ ਦੀ ਗੁਰਮਖੋ ਤੇ ਗੁਰੂ ਰਾਮ ਦਾ ਜਿਹਦੇ ਉੱਪਰ ਕਿਰਪਾ ਕਰਨ ਸ਼ਰਦਾ ਫਿਰ ਉਹਦੀ ਬੱਚ ਦੀ ਜਿਹੜੇ ਗੁਰਮਖੋ ਸੱਚੀ ਗੱਲ ਆਖਾਂ ਸ਼ਰਦਾ ਵਾਲੇ ਹੀ ਗੁਰੂ ਰਾਮ ਦਾ ਜਿਹਦਰ ਤੋਂ ਝੋਲੀਆਂ ਪ੍ਰਭਾ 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 ਜਾਂਦੇ ਨੇ ਜੇ ਗੁਰੂ ਰਾਮ ਦਾ ਮੌਜ ਵਿੱਚ ਆ ਜਾਣਾ ਕੇਵਲ ਧੋਲੀਆਂ ਪੜਵਾਉਂਦੇ ਨਹੀਂ ਗੁਰੂ ਰਾਮਦਾਸ ਕਿਰਪਾ ਕਰਦੇ ਨਾ ਉਹ ਝੋਲੀਆਂ ਪੜਨ ਵਾਲੇ ਵੀ ਬਣ ਜਾਂਦੇ ਨੇ ਸਤ ਸੰਗਿਓ ਕੁਝ ਸਿੱਖ ਵੀਰ ਨਾ ਐਮਪੀ ਮਧ ਪ੍ਰਦੇਸ਼ ਦੇ ਵਿੱਚ ਟ੍ਰੇਨ 'ਚ ਸਫਰ ਪੈ ਕਰਦੇ ਸਨ ਉਹ ਟ੍ਰੇਨ 'ਚ ਸਫਰ ਕਰਦੇ ਪੈ ਨੇ ਤੇ ਸਾਹਮਣੇ ਇੱਕ ਨਾ ਮੁਸਲਮਾਨ ਪਰਿਵਾਰ ਬੈਠਾ ਹੈ ਦੋ ਮੀਆਂ ਬੀਬੀ ਇੱਕੋ ਨਾਲ ਦਾ ਬੱਚਾ ਤੇ ਉਹ ਸਰਦਾਰ ਜੀ ਨੇ ਸਤ ਸੰਗਿਓ ਜਦੋਂ ਵੇਖਿਆ ਕਿ ਸਾਹਮਣੇ ਇੱਕ ਥੱਲੇ ਸੀਟ ਹੁੰਦੀ ਜਿੱਥੇ ਬੰਦਾ ਬੈਠਦਾ ਹੈ ਤੇ ਇੱਕ ਉੱਪਰ ਸੀਟ ਹੁੰਦੀ ਹੈ ਜ ਜਿਹੜਾ ਕਈ ਵਾਰ ਬੰਦਾ ਲੰਮੇ ਵੀ ਪੈ ਜਾਂਦਾ ਹੈ ਉੱਪਰ ਲੋਡ ਪਵੇ ਉੱਤੇ ਬੰਦਾ ਲੰਮੇ ਪੈ ਜਾਂਦਾ ਇੱਕ ਸੈਂਟਰ ਦੀ ਸੀਟ ਹੁੰਦੀ ਹੈ ਬੰਦਾ ਲੋਡ ਪਵੇ ਉਹ ਵੀ ਖੋਲ ਲੈਂਦਾ ਹੈ ਤੋ ਉਹ ਸਿੱਖ ਵੀਰ ਕੀ ਵੇਖਦੇ ਨੇ ਇੱਕ ਮੁਸਲਮਾਨ ਪਰਿਵਾਰ ਸਾਡੇ ਸਾਹਮਣੇ ਸੀਟ ਤੇ ਬੈਠਾ ਹੈ ਜਿਹੜੀ ਉੱਪਰਲੀ ਸੀਟ ਹੈ ਨਾ ਉਹ ਸੀਟ ਤੇ ਇੱਕ ਬੜਾ ਸੁੰਦਰ ਕੱਪੜਾ ਵਿਛਿਆ ਹੋਇਆ ਹੈ ਤੇ ਕੱਪੜੇ ਦੇ ਉੱਪਰ ਨਾ ਇੱਕ ਬੜਾ ਸੋਹਣਾ ਭਾਂਡਾ ਰੱਖਿਆ ਹੋਇਆ ਹੈ ਤੋ ਉਹ ਭਾਂਡੇ ਦਾ ਮੂੰਹ ਵੀ ਸਾਫ ਕੱਪੜੇ ਦਾ ਬੰਨਿਆ ਹੋਇਆ ਹੈ ਉਹ ਸਿੱਖ ਵੀ ਸਹਿਸ ਭਾਈ ਉਹ ਮੁਸਲਮਾਨ ਪਰਿਵਾਰ ਨੂੰ ਆਖ ਲਗੇ ਕਹਿੰਦੇ ਜੀ ਇਹ ਭਾਂਡੇ ਦੇ ਵਿੱਚ ਕੀ ਹੈ ਬਰਤਨ ਚ ਕੀ ਹੈ ਹੁਣ ਗੱਲ ਸੁਣਿਓ ਅੱਗੋਂ ਉਹ ਮੁਸਲਮਾਨ ਪਰਿਵਾਰ ਉਹ ਮੁਸਲਮਾਨ ਵੀਰ ਪੁੱਤਾਂ ਕੀ ਕਹਿੰਦਾ ਕਹਿੰਦਾ ਸਰਦਾਰ ਜੀ ਇਸ ਬਰਤਨ ਵਿੱਚ ਹੈ ਆਬੇ ਹਿਆਤ ਹੁਣ ਸਰਦਾਰ ਨੇ ਫਿਰ ਅਗਲੀ ਬੇਨਤੀ ਕੀਤੀ ਕਹਿੰਦਾ ਜੀ ਭਾਈ ਸਾਹਿਬ ਇਹ ਆਬੇ ਹਿਆਤ ਕਿਥੋਂ ਲੈ ਕੇ ਆਏ ਜੇ ਕਿਤੇ ਆਪਣੇ ਧਾਰਮਿਕ ਸਥਾਨ ਤੇ ਗਏ ਸੀ ਤੁਸੀਂ ਤਾਂ ਅੱਗੋਂ ਮੁਸਲਮਾਨ ਵੀਰ ਨੇ ਦੋਵੇਂ ਹੱਥ ਜੋੜਦੇ ਕਹਿੰਦਾ ਜੀ ਮੈਂ ਪੰਜਾਬ ਗਿਆ ਸਾਂ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਹੈ ਉੱਥੇ ਗੁਰੂ ਰਾਮ ਦਾ ਪੁੱਤ ਦਾ ਸਾਂਝਾ ਘਰ ਹੈ ਇਹ ਆਬੇ ਹਿਆਤ ਉਥੋਂ ਲੈ ਕੇ ਆਇਆ ਕਿਹਦੇ ਤੁਸੀਂ ਮੁਸਲਮਾਨ ਹੋ ਉੱਥੋਂ ਆਪੇ ਇਹ ਹੱਥ ਲੈ ਕੇ ਆਏ ਹੋ ਉੱਥੇ ਕਿਵੇਂ ਗਏ ਉਹਨੇ ਫੇਰ ਗੱਲ ਸ਼ੁਰੂ ਕੀਤੀ ਜੀ ਕਹਿੰਦਾ ਇਹ ਮੇਰਾ ਪੁੱਤਰ ਆ ਜੀ ਇਹ ਪੁੱਤਰ ਬਿਮਾਰ ਹੋ ਗਿਆ بڑے ਡਾਕਟਰਾਂ ਦੇ ਕੋਲ ਇਹਦਾ ਇਲਾਜ ਕਰਾਇਆ ਦਿਨੋਂ ਦਿਨ ਰੋਗ ਵੱਧਦਾ ਗਿਆ ਵੱਧਦਾ ਗਿਆ ਇੱਕ ਦਿਨ ਡਾਕਟਰ ਨੇ ਹੱਥ ਖੜੇ ਕਰ ਦਿੱਤੇ ਕਹਿੰਦੇ ਇਹ ਬੱਚੇ ਦੀ ਸੇਵਾ ਕਰ ਲੋ ਇਹ ਬੱਚਾ ਕੁਝ ਕੁ ਦਿਨਾਂ ਦਾ ਮਹਿਮਾਨ ਹੈ ਹੁਣ ਉਸ ਵੇਲੇ ਕਹਿੰਦੇ ਅਸੀਂ ਘਬਰਾ ਗਏ ਸਾਨੂੰ ਸੋਣਾ ਭੁੱਲ ਗਿਆ ਖਾਣਾ ਪੀਣਾ ਭੁੱਲ ਗਿਆ ਸਾਨੂੰ ਹਰ ਵੇ ਟੈਨਸ਼ਨ ਰਹਿਣੀ ਚਿੰਤਾ ਰਹਿਣੀ ਫਿਕਰ ਰਹਿਣਾ ਬੱਚੇ ਦਾ ਕਿ ਡਾਕਟਰਾਂ ਦੇ ਬੱਚੇ ਨੂੰ ਜਵਾਬ ਦੇ ਦਿੱਤਾ ਹੈ ਕਹਿੰਦੇ ਇੱਕ ਦਿਨ ਕੋਈ ਭਲਾ ਪੁਰਸ਼ ਸਾਨੂੰ ਮਿਲਿਆ ਉਹ ਕਹਿੰਦਾ ਕੀ ਗੱਲ ਤੁਹਾਡੇ ਚਿਹਰੇ ਮੁਰਝਾਏ ਹੋਏ ਕਿਉਂ ਨੇ ਤੁਹਾਨੂੰ ਅੱਗੇ ਵੀ ਬੇਨਤੀ ਕਰਦਾ ਚਿਹਰਾ ਬੰਦੇ ਦਾ ਬੋਲਦਾ ਹੈ ਇਹ ਖੁਸ਼ੀ ਦੀ ਗੱਲ ਤੁਹਾਡੇ ਚਿਹਰੇ ਮੁਰਝਾਏ ਹੋਏ ਕਿਉਂ ਨੇ ਬੜੀ ਟੈਨਸ਼ਨ ਤੁਹਾਡੇ ਚਿਹਰੇ ਤੇ ਕਹਿੰਦੇ ਸਾਰੀ ਗੱਲ ਦਸੀ ਇਹ ਕੋਈ ਕੋ ਸਾਡਾ ਬੱਚਾ ਹੈ ਇਹ ਬਿਮਾਰ ਹੋ ਗਿਆ ਡਾਕਟਰ ਨੇ ਜਵਾਬ ਦੇ ਦਿੱਤਾ ਇਹਨੂੰ ਹੁਣ ਅਸੀਂ ਕੀ ਕਰੀਏ ਟੈਨਸ਼ਨ ਜਨਾ ਹੋਈ ਤੇ ਹੋਰ ਕੀ ਕਰੀਏ ਹਰ ਮਿਲ ਚਿੰਤਾ ਰਹਿੰਦੀ ਸਾਨੂੰ ਤਾਂ ਖਾਣਾ ਪੀਣਾ ਵੀ ਭੁੱਲ ਗਿਆ ਉਸ ਵੇਲੇ ਉਹ ਭਲਾ ਪਰ ਸ਼ਖ ਲੱਗਾ ਕੋਈ ਗੱਲ ਨਹੀਂ ਕਬੜਾਉਣਾ ਦੁਨਿਆਵੀ ਡਾਕਟਰ ਤੁਹਾਨੂੰ ਜਵਾਬ ਦਿੱਤਾ ਹੈ ਨਾ ਜੋ ਡਾਕਟਰਾਂ ਦਾ ਡਾਕਟਰ ਹੈ ਵੱਡਾ ਡਾਕਟਰ ਉਹਦੇਦਰਤੇ ਜਾਓ ਉਹਦੇ ਅੱਗੇ ਜਾ ਕੇ ਫਰਿਆਦ ਕਰੋ ਕਿਤੇ ਮੈਨੂੰ ਵਿਸ਼ਵਾਸ ਹੈ ਭਰੋਸਾ ਹੈ ਉੱਥੋਂ ਤੁਹਾਡਾ ਬੱਚਾ ਤੰਦਰੁਸਤ ਹੋ ਜਾਵੇਗਾ ਤੇ ਕਿੰਦੇ ਵੱਡਾ ਡਾਕਟਰ ਕੌਣ ਹੈ ਤਾਂ ਅਗੋਂ ਉਹ ਭਲੇ ਪੁਰਸ਼ ਨੇ ਬੜੇ ਪਿਆਰ ਵਿੱਚ ਆਖਿਆ ਉਹਦਾ ਨਾਮ ਹੈ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਜੀ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਹੋਰ ਕੋਈ ਚਾਰਾ ਨਹੀਂ ਸੀ ਕਹਿੰਦੇ ਅਸੀਂ ਬਰਾਦਰੀ ਦੀ ਪ੍ਰਵਾਹ ਵੀ ਨਹੀਂ ਕੀਤੀ ਫਿਰ ਕਹਿੰਦੇ ਉਹਨੇ ਸ਼ਰਦਾ ਨਹੀਂ ਭਰ ਦਿੱਤੀ ਅਸੀਂ ਚਿਕਟਾਂ ਬੁੱਕੜਾਈਆਂ ਇੱਥੇ ਅੰਮ੍ਰਿਤਸਰ ਪਹੁੰਚੇ ਉੱਥੋਂ ਆਟੋ ਲਿਆ ਹਰਮੰਦਰ ਸਾਹਿਬ ਪਹੁੰਚੇ ਕਿੰਦੇ ਜਦੋਂ ਪ੍ਰਕਾਸ਼ਮਾਂ ਦੀਆਂ ਪੌੜੀਆਂ ਉਤਰੇ ਨਾ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਜਦੋਂ ਕੀਤੀ ਇੱਕਦਮ ਅੰਦਰ ਠੰਡ ਪੈ ਗਈ ਗੁਰਬਾਣੀ ਦਾ ਕੀਰਤਨ ਹੋ ਰਿਹਾ ਸੀ ਭਾਵੇਂ ਸਾਨੂੰ ਸਮਝ ਨਹੀਂ ਪਈ ਪਰ ਅੰਦਰ ਇੱਕ ਠੰਡ ਪੈ ਗਈ ਅੰਦਰ ਇੱਕ ਸ਼ਾਂਤੀ ਜੀ ਮਿਲੀ ਗਈ ਕਹਿੰਦੇ ਕੀ ਵੇਚਦੇ ਸੀ ਜਿਹੜਾ ਕੋਈ ਲੰਗ ਦਾ ਕੋਈ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਕਰਦਾ ਜਾ ਰਿਹਾ ਹੈ ਗੁਰੂ ਰਾਮਦਾਸ ਦੇ ਪਵਿੱਤਰ ਸਰੋਵਰ 'ਚ ਜੇ ਕੋਈ ਇਸ਼ਨਾਨ ਕਰਦਾ ਉਹ ਵੀ ਇਹ ਗੱਲ ਕਹਿੰਦਾ ਹੈ ਧੰਨ ਗੁਰੂ ਰਾਮਦਾਸ ਜੀ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਕੋਈ ਇਹ ਸ਼ਬਦ ਪੜਦਾ ਪਿਆ ਦੁੱਖ ਭੰਜਨ ਤੇਰਾ ਨਾਮ ਜੀ ਦੁੱਖ ਭੰਜਨ ਤੇਰਾ ਨਾਮ ਜੀ ਕਿਤੇ ਸਾਨੂੰ ਇਹ ਸਰਾ ਮਾਹੌਲ ਵੇਖ ਕੇ ਤਾਂ ਅੰਦਰ ਸ਼ਾਂਤੀ ਆਈ ਤੇ ਕਹਿੰਦੇ ਮੈਂ ਆਪਣੇ ਪੁੱਤਰ ਨੂੰ ਆਖਿਆ ਪੁੱਤਰਾ ਹੁਣ ਡਾਕਟਰਾਂ ਜਵਾਬ ਦੁੱਤਾ ਹੀ ਕੋਈ ਹਿਲਾ ਵਸੀਲਾ ਨਹੀਂ ਉਹ ਸਾਡੀਆਂ ਬਾਹਾਂ ਖੜੀਆਂ ਨੇ ਇਸ ਤੋਂ ਇਲਾਵਾ ਸਾਨੂੰ ਕੋਈ ਹੋਰ ਆਸਰਾ ਨਹੀਂ ਹੋਣਾ ਇੱਕੋ ਇੱਕੋ ਆਸਰਾ ਗੁਰੂ ਰਾਮ ਦਾ ਜੀ ਦਾ ਹੋਣਾ ਮੈਂ ਅੱਗੇ ਵੀ ਬੇਨਤੀ ਕਰਦਾ ਨਾ ਜਦੋਂ ਹਰ ਪਾਸੇ ਬਾਹਾਂ ਖੜੀਆਂ ਹੋ ਜਾਣ ਸਾਰੇ ਹਿਲੇ ਵਸੀਲੇ ਖਤਮ ਹੋ ਜਾਣ ਫੇ ਸ਼ਰਦਾ ਦਾ ਗੁਰੂ ਰਾਮਦਾਸ ਦੇ ਘਰ ਜਾ ਕੇ ਬੇਨਤੀ ਕਰਿਆ ਕਰੋ ਇਹ ਗੁਰੂ ਰਾਮਦਾਸ ਪਿਤਾ ਜੀ ਅਬ ਹਮ ਚਲੀ ਠਾਕੁਰ ਪਿਹਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਲੋਕਨ ਕੀ ਚਤਰਾਈ ਉਪਮਾ ਤੇ ਵੈ ਸੰਤਰ ਯਾਰ ਲੋਕਾਂ ਦੀਆਂ ਚਤਰਾਈਆਂ ਲੋਕਾਂ ਦੀਆਂ ਚਾਪਲੂਸੀਆਂ ਸਤ ਗੁਰੂ ਮੈਂ ਅੱਗ ਚ ਪਾ ਕੇ ਸਾੜ ਦਿੱਤੀਆਂ ਨੇ ਲੋਕਣ ਕੀ ਚਤਰਾਈ ਉਪਮਾ ਤੇ ਵੇ ਸੰਤਰ ਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹੁਣ ਮੈਨੂੰ ਕੋਈ ਚੰਗਾ ਕਵੇ ਭਾਵੇਂ ਕੋਈ ਮੈਨੂੰ ਮਾੜਾ ਆਖੇ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਨ ਠਾਕੂ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਤਾਰ ਜਨ ਨਾਨਕ ਸਦ ਤੁਮਾਰੀ ਹਰ ਦਿਓ ਰੱਖੋ ਲਾਜ ਏ ਗੁਰੂ ਰਾਮਦਾਸ ਜੀ ਤੇਰੀ ਸ਼ਰਨ ਤੇ ਆਏ ਲਾਜ ਰੱਖੇ ਹੋਣੇ ਕਹਿੰਦੇ ਮੈਂ ਪੁੱਤਰ ਨੂੰ ਆਖਿਆ ਪੁੱਤਰ ਹੁਣ ਇਸ ਅਸਥਾਨ ਦਾ ਜੀ ਆਸਰਾ ਆਈ ਤੇ ਕਹਿੰਦੇ ਸੂਬਰ ਦੇ ਕੰਡੇ ਤੇ ਗਏ ਪੁੱਤਰ ਦੇ ਕੱਪੜੇ ਉਤਾਰੇ ਸਿਰ ਤੇ ਰਮਾਲ ਬੰਨਿਆ ਹੋਇਆ ਸੀ ਮੈਂ ਆਖਿਆ ਪੁੱਤਰ ਸ਼ਰਧਾ ਨਾਲ ਇਸ਼ਨਾਨ ਕਰ ਗੁਰੂ ਰਾਮਦਾਸ ਨੂੰ ਯਾਦ ਕਰਕੇ ਇਸ਼ਨਾਨ ਕਰਨਾ ਹੈ ਕਹਿੰਦੇ ਮੈਂ ਪੁੱਤਰ ਦੀ ਉਂਗਲ ਫੜੀ ਮੈਂ ਤੁਹਾਡਾ ਗਾਂ ਹੋ ਗਿਆ ਤੁਹਾਨੂੰ ਪਤਾ ਬੱਚਾ ਛੋਟਾ ਹੈ ਕਿ ਮਾਤਾ ਪਿਤਾ ਉਂਗਲ ਫੜ ਲੈਂਦੇ ਨੇ ਕਹਿੰਦੇ ਮੈਂ ਪੁੱਤਰ ਚੁੱਭੀ ਮਾਰਨ ਆ ਲਖ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਕਿਤੇ ਪੁੱਤਰ ਚੁੱਭੀ ਮਾਰੇ ਆ ਕੇ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਕਹਿੰਦੇ ਨਾਲ ਲਲ ਪੁੱਤਰ ਆ ਕੇ ਗੁਰੂ ਰਾਮਦਾਸ ਜੀ ਹਣ ਮੈਨੂੰ ਠੀਕ ਕਰਦੇਓ ਮੇਰੇ ਮਾਤਾ ਪਿਤਾ ਮੈਨੂੰ ਤੁਹਾਡੀ ਸ਼ਰਨ ਵਿੱਚ ਲੈ ਕੇ ਆਏ ਮੈਨੂੰ ਠੀਕ ਕਰ ਦਿਓ ਬੱਚਾ ਵੀ ਤਰਲੇ ਪਾ ਰਿਹਾ ਕਹਿੰਦੇ ਅਸੀਂ ਵੀ ਤਰਲੇ ਪਾ ਰਹੇ ਗੁਰੂ ਰਾਮਦਾਸ ਜੀ ਕਿਰਪਾ ਕਰੋਓ ਬੱਚਾ ਤੁਹਾਡੀ ਸ਼ਰਨ ਵਿੱਚ ਆਇਆ ਹੁਣ ਤੁਸੀਂ ਕਿਰਪਾ ਕਰਨੀ ਜੇ ਹੁ ਤੁਹਾਡਾ ਹੀ ਆਸਰਾ ਜੇ ਤੁਹਾਡੇ ਹੀ ਭਰੋਸਾ ਜੇ ਕਹਿੰਦੇ ਇਸ਼ਨਾਨ ਕਰਾ ਕੇ ਬੱਚੇ ਨੂੰ ਬਾਹਰ ਕੱਢਿਆ ਕੁਝ ਸਮਾਂ ਪਰ ਕਰਮਾ ਤੇ ਬੈਠੇ ਤੇ ਕਹਿੰਦੇ ਅੱਜ ਬੱਚਾ ਪਤਾ ਕੀ ਕਹਿੰਦਾ ਕਹਿੰਦਾ ਅਬੂ ਜੀ ਮੈਨੂੰ ਭੁੱਖ ਲੱਗੀ ਹੈ ਕਹਿੰਦੇ ਕਿੰਨਾ ਸਮਾਂ ਹੋਇਆ ਬੱਚੇ ਨੇ ਪ੍ਰਸ਼ਾਦਾ ਨਹੀਂ ਛਕਿਆ ਸੀ ਕੋਈ ਬ੍ਰੈਡ ਜਾਂ ਹੋਰ ਕੋਈ ਚੀਜ਼ ਦੇਣੀ ਭੁੱਖ ਲੱਗਦੀ ਨਹੀਂ ਸੀ ਤੇ ਕਹਿੰਦੇ ਕਿਸੇ ਨੇ ਪੁੱਛਿਆ ਗੁਰੂ ਕੇ ਲੰਗਰ ਕਿੱਥੇ ਨੇ ਉਹਨੇ ਇਸ਼ਾਰਾ ਕੀਤਾ ਸਾਹਮਣੇ ਗੁਰੂ ਕੇ ਲੰਗਰ ਨੇ ਕਹਿੰਦੇ ਜਾ ਕੇ ਗੁਰੂ ਕੇ ਲੰਗਰਾਂ 'ਚ ਗਏ ਕਹਿੰਦੇ ਬੱਚੇ ਨੇ ਪ੍ਰਸ਼ਾਦਾ ਛਕਿਆ ਅਸੀਂ ਵੀ ਪ੍ਰਸ਼ਾਦਾ ਛਕਿਆ ਕਹਿੰਦੇ ਸਮਝ ਗਏ ਗੁਰੂ ਨਾਨਕ ਦਾ ਜੀ ਕਿਰਪਾ ਵਰਤ ਗਈ ਹੈ ਕਹਿੰਦੇ ਕੁਝ ਸਮਾਂ ਕੀਰਤਨ ਸੁਣਿਆ ਕਹਿੰਦੇ ਗੁਰੂ ਘਰ ਸੇਵਾ ਕੀਤੀ ਸੰਗਤਾਂ ਦੀ ਸੇਵਾ ਕਰਦੀਆਂ ਦੋ ਚਾਰ ਦਿਨ ਕਿਤੇ ਉੱਥੇ ਰਹਿ ਮੁੰਡਾ ਤੰਦਰੁਸਤ ਹੋ ਗਿਆ ਇਹ ਬੱਚਾ ਤੰਦਰੁਸਤ ਹੋ ਗਿਆ ਕਿਨਹਣ ਗੁਰਰਾਮ ਦਾਦੇ ਸ਼ੁਭਦਾਨਾ ਹੈ ਕਿ ਜਦੋਂ ਵਾਪਸ ਆਉਣ ਲੱਗੇ ਤਾਂ ਮੇਰੇ ਮਨ 'ਚ ਆਇਆ ਇੰਨੀ ਦੂਰ ਆਏ ਆ ਐਡੇ ਵੱਡੇ ਘਰ 'ਚ ਆਏ ਆ ਕਿਉਂ ਨਾ ਹੋਵੇ ਇਹ ਆਬੇ ਹਿਆਤ ਆਪਣੇ ਨਾਲ ਪਿੰਡ ਵੀ ਥੋੜਾ ਲੈ ਜਾਵਾਂ ਕਿੰਦੇ ਬਿਜਾਰ ਤੋਂ ਮੈਂ ਭਾਂਡਾ ਖਰੀਦਿਆ ਉਹਦੇ 'ਚ ਇਹ ਆਬੇ ਹਿਆਤ ਭੜਿਆ ਗੁਰਰਾਮ ਦਾਦੇ ਸਰੋਵਰ ਦੇ ਵਿੱਚੋਂ ਆਬੇ ਹਿਆਤ ਭਰ ਕੇ ਨਾ ਤੇ ਕਿੰਦੇ ਫਿਰ ਮੈਂ ਸੁੱਚਾ ਕੱਪੜਾ ਲਿਆ ਇੱਕ ਉਹਦਾ ਮੂੰਹ ਬੰਦ ਤਾਂ ਕਿਤੇ ਹੁਣ ਇਹ ਕੱਪੜਾ ਵਿਸ਼ਾ ਕੇ ਨਾ ਪਵਿੱਤਰ ਅੰਮ੍ਰਿਤ ਹੈ ਗੁਰੂ ਆਮਦਾ ਦੇ ਘਰ ਦਾ ਇਹ ਉੱਪਰ ਕੱਪੜਾ ਵਿਸ਼ਾ ਕੇ ਉੱਪਰ ਇਹ ਬਰਤਨ ਅਖੇਦ ਬਰਤਦਾ ਮੂੰਹ ਬਣਿਆ ਹੋਇਆ ਤੇ ਕਹਿੰਦੇ ਇਹ ਮੁਸਲਮਾਨ ਵੀਰ ਇਹ ਸਰਦਾਰ ਨੂੰ ਸਾਰੀ ਗੱਲ ਸੁਣਾ ਰਿਹਾ ਹੈ ਤੇ ਮੁਸਲਮਾਨ ਵੀਰ ਦੀ ਅੱਖਾਂ 'ਚ ਵੀ ਅਥਰੂ ਨੇ ਤੇ ਸਰਦਾਰ ਦੀ ਅੱਖਾਂ 'ਚ ਵੀ ਅਥਰੂ ਆ ਗਏ ਪਿਆਰ ਵਾਲੇ ਜਲ ਆ ਗਿਆ ਭਵ ਤੇ ਕਰਦਿਆਂ ਕਰਦਿਆਂ ਸਰਦਾਰ ਅੱਖ ਲੱਗਾ ਪੀ ਭਾਈ ਸਾਹਿਬ ਇਹਦੀ ਆਬੇ ਹੱਤ ਦਾ ਕਰੋਗੇ ਕੀ ਹੁਣ ਤੁਸੀਂ ਇਹਦਾ ਕਰੋਗੇ ਕੀ ਅੱਗੋਂ ਉਸ ਮੁਸਲਮਾਨ ਵੀਰ ਨੇ ਦੁਨੀਆ ਦੇ ਉਰਲੇ ਕਹਿੰਦੇ ਸਰਦਾਰ ਜੀ ਇਹ ਆਬੇ ਹੱਤ ਨੇ ਆਪਣੇ ਘਰ ਲੈ ਕੇ ਚੱਲੇ ਆ ਆਪਣੇ ਪਿੰਡ ਲੈ ਕੇ ਚੱਲੇ ਆ ਜਦੋਂ ਮੇਰੇ ਪਿੰਡ ਵਿੱਚ ਕਿਸੇ ਦਾ ਬੱਚਾ ਬਿਮਾਰ ਹੋਵੇਗਾ ਨਾ ਜਦੋਂ ਮੇਰੇ ਪਿੰਡ 'ਚ ਕਿਸੇ ਦਾ ਬੱਚਾ ਬਿਮਾਰ ਹੋਵੇਗਾ ਮੈਨੂੰ ਹੱਥ ਜੁੜ ਕੇ ਨਮਰਤਾ ਸਹਿਦ ਬੇਨਤੀ ਕਰੇਗਾ ਭਲਿਆ ਇਹ ਬੜੇ ਵੱਡੇ ਘਰ ਦਾ ਬੇਹਾਤੀ ਇਹ ਗੁਰੂ ਰਾਮ ਦਾ ਦੇ ਘਰ ਦਾ ਬੇਹਾਤੀ ਆਪਣੇ ਬੱਚੇ ਨੂੰ ਪਿਆ ਮੈਨੂੰ ਵਿਸ਼ਵਾਸ ਹੈ ਭੜੋਸਾ ਹੈ ਤੇਰਾ ਬੱਚਾ ਤੰਦਰੁਸਤ ਹੋ ਜਾਏਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਬੜੇ ਵੱਡੇ ਘਰ ਦਾ ਬੇਹਾਤੀ ਗੁਰੂ ਰਾਮਦਾਸ ਜੀ ਦੇ ਘਰ ਦਾ ਬੇਹਾਦ ਤੇ ਅਠੇ ਪੈਰ ਕੀਰਤਨ ਹੁੰਦਾ ਹੈ ਕੀਰਤਨ ਦੀ ਤਰੰਗਾ ਇਹ ਅਮਰਤ ਦੇ ਉੱਪਰ ਪਈਆਂ ਹੋਈਆਂ ਨੇ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ ਅ ਮੇਰਾ ਪੁੱਤਰ ਵੀ ਇੱਥੋਂ ਠੀਕ ਹੋਇਆ ਈ ਤੂੰ ਵੀ ਸ਼ਰਦਾ ਨਾਲ ਗੁਰੂ ਰਾਮਦਾਸ ਨੂੰ ਧੰਨ ਕਹਿ ਕੇ ਇਹ ਆਬੇ ਇਹ ਹੈਦ ਆਪਣੇ ਪੁੱਤਰ ਨੂੰ ਪਿਆ ਮੈਨੂੰ ਵਿਸ਼ਵਾਸ ਹੈ ਮੈਨੂੰ ਭਰੋਸਾ ਹੈ ਮੈਨੂੰ ਯਕੀਨ ਹੈ ਮੈਨੂੰ ਅਕੀਦਾ ਹੈ ਤੇਰਾ ਪੁੱਤਰ ਵੀ ਰਾਜੀ ਹੋ ਜਾਵੇਗਾ ਸਤ ਸੰਗਿਓ ਸਤਿਗੁਰੂ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਆਉ ਗੁਰੂ ਘਰ ਨਹੀਂ ਜਾਂਦੇ ਸ਼ੁਕਰ ਹੈ ਸਤਿਗੁਰ ਜੀ ਦਾ ਜੋ ਸਤਿ ਮਨ ਤਰਸ ਕਰਕੇ ਸੇਵਾ ਲਈ ਗੁਰੂ ਰਾਮਦਾਸ ਪਿਤਾ ਜੀ ਨੇ ਆਪਣੀਆਂ ਬੜੀਆਂ ਆਪ ਕਰਾਈਆਂ ਬੜਾ ਵੱਡਾ ਕਰ ਹੈ ਗੁਰੂ ਰਾਮਦਾਸ ਜੀ ਦਾ ਤਨ ਤਨ ਰਾਮਦਾਸ ਗੁਰ ਜਨ ਸਿਰwidehat ਨੇ ਸਵਾਰਿਆ ਪੂਰੀ ਹੋਈ ਕਰਾਮਤ ਆਪ ਸਿਰਜਨ ਹਾਰੇ ਧਾਰਿਆ ਸਿੱਖੀ ਅਤੇ ਸੰਗਤੀ ਪਾਰ ਧਮ ਕਰ ਨਮਸਕਾਰਿਆ ਅਟਲ ਅਤਹ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ ਜਿਨੀ ਤੂੰ ਸੇਵਿਆ ਭਾਉ ਕਰ ਸੇਤਦ ਪੜ ਉਤਾਰਿਆ ਲਭ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਾਹ ਪਰਵਾੜਿਆ ਤਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ ਵੁਢਠਾ ਤਾ ਮਨਸ ਗਾਰਿਆ ਬੋਲੋ ਨਾਨਕ ਤੂੰ ਲਹਿਣਾ ਤੂੰ ਹੈ ਪਰ ਅਮਰ ਤੂੰ ਵਿਚਾਰਿਆ ਗੁਢਠਾ ਤਾਂ ਮਨ ਸੁਧਾਰਿਆ ਗੁਢਠਾ ਤਾਂ ਮਨ ਸੁਧਾਰਿਆ ਆਉ ਵਿਚਾਰ ਕਰਦੇ ਆਂ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਣਾ ਹੋ ਗਈਆਂ ਨੇ ਸਤਗੁਰ ਜੀ ਬਖਸ਼ਣ ਜੋਗ ਨੇ ਸਤਗੁਰ ਦੀ ਸਾਚੰਦ ਬਖਸ਼ਣ ਜੋਗ ਹੈ